ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 292 ਤੋਂ ਲੈ ਕੇ 293 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਅੱਜ ਸੁਖਮਨੀ ਸਾਹਿਬ ਦੀ 22ਵੀਂ ਅਸ਼ਟਪਦੀ ਦੀ ਵਿਚਾਰ ਹੋ ਰਹੀ ਹੈ ਜੀ। ਵਾਹਿਗੁਰੂ ਜੀ। ਸ਼ਲੋਕ। ਜੀ ਜੰਤ ਕੇ ਠਾਕੁਰਾ ਆਪੇ ਵਰਤਣਹਾਰ, ਨਾਨਕ ਏਕੋ ਪਸਰਿਆ ਦੂਜਾ ਕਹੈ ਦ੍ਰਿਸ਼ਟਾਰ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਹੇ ਸਾਰੇ ਜੀ ਜੰਤਾਂ ਦੇ ਮਾਲਕ ਪਰਮੇਸ਼ਰ ਜੀ, ਤੁਸੀਂ ਸਾਰਿਆਂ ਵਿੱਚ ਆਪ ਹੀ ਵਰਤਣ ਵਾਲੇ ਹੋ। ਨਾਨਕ ਜੀ ਕਹਿੰਦੇ ਨੇ, ਸਾਰੇ ਪਾਸੇ ਉਸ ਇੱਕ ਦਾ ਪਸਾਰਾ ਹੈ, ਉਹਦੇ ਤੋਂ ਬਿਨਾਂ ਹੋਰ ਕੋਈ ਦੂਜਾ ਦ੍ਰਿਸ਼ਟੀ ਵਿੱਚ ਨਹੀਂ ਆ ਰਿਹਾ, ਕਿਉਂਕਿ ਸਾਰਿਆਂ ਦੇ ਵਿੱਚ ਉਹ ਆਪ ਹੀ ਵਿਆਪਕ ਹੈ। ਵਾਹਿਗੁਰੂ ਜੀ। ਅਸ਼ਟਪਦੀ। ਆਪ ਕਥੈ ਆਪ ਸੁਨੈ ਹਾਰ, ਆਪੈ ਏਕ ਆਪ ਵਿਸਥਾਰ। ਜਾ ਤਿਸ ਭਾਵੈ ਤਾਂ ਸ੍ਰਿਸ਼ਟ ਉਪਾਏ, ਆਪਣੇ ਭਾਣੈ ਲਏ ਸਮਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਸਾਰੇ ਜੀਆਂ ਜੰਤੂਆਂ ਦੇ ਵਿੱਚ ਬੈਠਾ ਆਪ ਹੀ ਪਰਮੇਸ਼ਰ ਬੋਲ ਰਿਹਾ ਹੈ ਤੇ ਆਪ ਹੀ ਸੁਣਨ ਵਾਲਾ ਹੈ। ਉਹ ਆਪ ਹੀ ਇੱਕ ਹੈ ਤੇ ਆਪਣੇ ਆਪ ਤੋਂ ਹੀ ਫਿਰ ਸਾਰਾ ਇਹ ਵਿਸਥਾਰ ਕੀਤਾ ਹੋਇਆ। ਜਦੋਂ ਉਹਨੂੰ ਚੰਗਾ ਲੱਗਦਾ ਤਾਂ ਉਹ ਸ੍ਰਿਸ਼ਟੀ ਦੀ ਰਚਨਾ ਕਰਦਾ, ਜਦੋਂ ਉਹਨੂੰ ਚੰਗਾ ਲੱਗਦਾ ਤਾਂ ਸਾਰੀ ਸ੍ਰਿਸ਼ਟੀ ਨੂੰ ਆਪਣੇ ਵਿੱਚ ਸਮੋ ਲੈਂਦਾ। ਇੱਕ ਹੁੰਦਾ, ਫਿਰ ਅਨੇਕ ਬਣ ਜਾਂਦਾ, ਅਨੇਕ ਤੋਂ ਫਿਰ ਇੱਕ ਬਣ ਜਾਂਦਾ। ਤਾਂ ਹੀ Guru Granth Sahib ji ਤੇ ਇੱਕ ਜਗ੍ਹਾ ਤੇ ਆਉਂਦਾ ਨਾ ਕਿ 36 ਯੁੱਗ ਘੁੱਪ ਹਨੇਰਾ ਸੀ, ਪਰਮੇਸ਼ਰ ਇੱਕ ਹੀ ਹੋਇਆ ਹੋਇਆ ਸੀ, ਉਹਨੇ ਪਸਾਰਾ ਨਹੀਂ ਸੀ ਕੀਤਾ ਆਪਣਾ। ਤੁਮ ਤੇ ਭਿੰਨ ਨਹੀਂ ਕਿਛ ਹੋਏ, ਆਪਨ ਸੂਤ ਸਭ ਜਗਤ ਪਰੋਏ। ਕਹਿੰਦੇ ਹੇ ਪਰਮੇਸ਼ਰ ਜੀ, ਤੁਹਾਡੇ ਹੁਕਮ ਤੋਂ ਬਿਨਾਂ ਕੁਝ ਨਹੀਂ ਹੁੰਦਾ, ਸਭ ਕੁਝ ਤੁਹਾਡੇ ਹੁਕਮ ਦੇ ਵਿੱਚ ਹੈ। ਤੁਸੀਂ ਆਪਣੇ ਹੁਕਮ ਰੂਪੀ ਸੂਤਰ ਦੇ ਵਿੱਚ ਇਸ ਸਾਰੇ ਜਗਤ ਨੂੰ ਪਰੋਇਆ ਹੋਇਆ ਹੈ। ਜਾ ਕੋ ਪ੍ਰਭ ਜੀਉ ਆਪ ਬੁਝਾਏ, ਸਚ ਨਾਮ ਸੋਈ ਜਨ ਪਾਏ। ਜਿਸ ਜੀਵ ਨੂੰ ਕਹਿੰਦੇ ਪਰਮੇਸ਼ਰ ਆਪ ਸਮਝਾ ਦਿੰਦੇ ਨੇ, ਉਹੀ ਮਨੁੱਖ ਕਹਿੰਦੇ ਸਦੀਵੀ ਹੋਂਦ ਵਾਲੇ ਪਰਮੇਸ਼ਰ ਦਾ ਨਾਮ ਪ੍ਰਾਪਤ ਕਰਦਾ ਹੈ।
ਸੋ ਸਮਦਰਸੀ ਤਤ ਕਾ ਬੇਤਾ, ਨਾਨਕ ਸਗਲ ਸ੍ਰਿਸ਼ਟ ਕਾ ਜੇਤਾ। ਉਹ ਜੀਵ ਕਹਿੰਦੇ ਸਾਰਿਆਂ ਨੂੰ ਇੱਕ ਦ੍ਰਿਸ਼ਟੀ ਨਾਲ ਵੇਖਣ ਵਾਲਾ ਹੋ ਜਾਂਦਾ। ਉਹ ਜਿਹੜਾ ਅਸਲੀਅਤ ਤੋਂ ਜਾਣੂ ਹੋ ਜਾਂਦਾ, ਉਹ ਕਹਿੰਦੇ ਸਾਰੀ ਦੁਨੀਆ ਦਾ ਜੇਤੂ ਬਣ ਜਾਂਦਾ, ਸੰਸਾਰ ਨੂੰ ਜਿੱਤ ਲੈਂਦਾ। ਜਿਹਨੂੰ ਨਾਮ ਦੀ ਪ੍ਰਾਪਤੀ ਹੋ ਗਈ, ਜਿਹਨੂੰ ਸਮਦ੍ਰਿਸ਼ਟਤਾ ਆ ਗਈ, ਸਭ ਨੂੰ ਇੱਕ ਸਮਾਨ ਸਮਝਣ ਲੱਗ ਗਿਆ। ਜੀ ਜੰਤਰ ਸਭ ਤਾ ਕੈ ਹਾਥ, ਦੀਨ ਦਿਆਲ ਅਨਾਥ ਕੋ ਨਾਥ। ਜਿਸ ਰਾਖੈ ਤਿਸ ਕੋਇ ਨ ਮਾਰੈ, ਸੋ ਮੂਆ ਜਿਸ ਮਨੋ ਵਿਸਾਰੈ। ਜਿੰਨੇ ਵੀ ਕਹਿੰਦੇ ਜੀਵ ਜੰਤੂ ਨੇ, ਸਭ ਪਰਮੇਸ਼ਰ ਦੇ ਵੱਸ ਵਿੱਚ ਨੇ। ਉਹ ਪਰਮੇਸ਼ਰ ਦੀਨਾਂ ਤੇ ਦਇਆ ਕਰਨ ਵਾਲਾ ਹੈ, ਅਨਾਥਾਂ ਦਾ ਨਾਥ ਹੈ। ਜਿਸ ਨੂੰ ਕਹਿੰਦੇ ਆਪ ਹੱਥ ਦੇ ਕੇ ਰੱਖਦਾ, ਉਹਨੂੰ ਕੋਈ ਮਾਰ ਨਹੀਂ ਸਕਦਾ। ਉਸ ਜੀਵ ਨੂੰ ਮੋਇਆ ਸਮਝੋ ਜਿਸ ਨੂੰ ਪ੍ਰਭੂ ਆਪਣੇ ਮਨ ਤੋਂ ਭੁਲਾ ਦਿੰਦਾ ਹੈ। ਕਿਹਨੂੰ ਭੁਲਾਉਂਦਾ? ਜਿਹੜਾ ਉਹਨੂੰ ਭੁਲਾ ਦਿੰਦਾ। ਤਿਸ ਤਜ ਅਵਰ ਕਹਾ ਕੋ ਜਾਏ, ਸਭ ਸਿਰ ਏਕ ਨਿਰੰਜਨ ਰਾਏ। ਕਹਿੰਦੇ ਉਸ ਪਰਮੇਸ਼ਰ ਨੂੰ ਛੱਡ ਕੇ ਕੋਈ ਹੋਰ ਕਿਸੇ ਜਗ੍ਹਾ ਤੇ ਕਿਉਂ ਜਾਂਦਾ ਹੈ? ਸਭ ਦੇ ਸਿਰ ਤੇ ਰੱਖਿਆ ਕਰਨ ਵਾਲਾ ਤੇ ਉਹ ਇੱਕ ਪਰਮੇਸ਼ਰ ਹੈ। ਫਿਰ ਅਸੀਂ ਉਹਦੇ ਦਰ ਤੇ ਹੀ ਜਾਈਏ। ਜੀ ਕੀ ਜੁਗਤ ਜਾ ਕੈ ਸਭ ਹਾਥ, ਅੰਤਰ ਬਾਹਰ ਜਾਨੋ ਸਾਥ। ਕਹਿੰਦੇ ਜਿਸ ਪਰਮੇਸ਼ਰ ਦੇ ਹੱਥ ਵਿੱਚ ਸਾਰੇ ਜੀਵਾਂ ਦੀ ਜੀਵਨ ਮਰਿਆਦਾ ਹੈ, ਜੀ ਕੀ ਜੁਗਤ ਜਾ ਕੈ ਹਾਥ, ਉਹਨੂੰ ਕਹਿੰਦੇ ਹਰ ਵਕਤ ਅੰਦਰ ਬਾਹਰ ਹਰ ਇੱਕ ਜਗ੍ਹਾ ਤੇ ਉਹਨੂੰ ਆਪਣੇ ਅੰਗ ਸੰਗ ਸਮਝੋ। ਗੁਣ ਨਿਧਾਨ ਬੇਅੰਤ ਅਪਾਰ, ਨਾਨਕ ਦਾਸ ਸਦਾ ਬਲਿਹਾਰ। ਉਹ ਗੁਣਾਂ ਦਾ ਖਜ਼ਾਨਾ ਹੈ, ਬੇਅੰਤ ਹੈ, ਅਸੀਂ ਉਹਦਾ ਅੰਤ ਨਹੀਂ ਪਾ ਸਕਦੇ। ਅਪਾਰ ਹੈ, ਅਸੀਂ ਉਹਦਾ ਪਾਰ ਨਹੀਂ ਪਾ ਸਕਦੇ। ਨਾਨਕ ਜੀ ਕਹਿੰਦੇ ਨੇ ਮੈਂ ਉਹਦਾ ਦਾਸ ਹਾਂ ਤੇ ਮੈਂ ਉਹਦਾ ਤੋਂ ਸਦਾ ਹੀ ਬਲਿਹਾਰੇ ਜਾਂਦਾ ਹਾਂ। ਵਾਹਿਗੁਰੂ ਜੀ। ਪੂਰਨ ਪੂਰ ਰਹੇ ਦਿਆਲ, ਸਭ ਊਪਰ ਹੋਵਤ ਕਿਰਪਾਲ। ਆਪਣੇ ਕਰਤਬ ਜਾਣੈ ਆਪ, ਅੰਤਰਜਾਮੀ ਰਹਿਓ ਬਿਆਪ।
ਉਹ ਕਹਿੰਦੇ ਦਿਆਲੂ ਪਿਤਾ ਸਾਰੀ ਜਗ੍ਹਾ ਤੇ ਪਰਿਪੂਰਨ ਹੈ, ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਸਾਰਿਆਂ ਦੇ ਉੱਪਰ ਕਿਰਪਾ ਕਰਦਾ, ਆਪਣੇ ਕੰਮ ਆਪ ਹੀ ਜਾਣਦਾ, ਉਹ ਸਾਡੇ ਅੰਦਰ ਦੀ ਅਵਸਥਾ ਨੂੰ ਜਾਣਨ ਵਾਲਾ ਤੇ ਹਰ ਇੱਕ ਜਗ੍ਹਾ ਤੇ ਉਹ ਆਪ ਮੌਜੂਦ ਹੈ। ਕਹਿੰਦੇ ਪ੍ਰਤਿਪਾਲੈ ਜੀਅਨ ਬਹੁ ਭਾਤ, ਜੋ ਜੋ ਰਚਿਓ ਸੋ ਤਿਸੈ ਧਿਆਤ। ਸਾਰੇ ਜੀਵਾਂ ਦੀ ਕਹਿੰਦੇ ਬਹੁਤ ਤਰੀਕਿਆਂ ਦੇ ਨਾਲ ਪਾਲਣਾ ਕਰ ਰਿਹਾ। ਜੋ ਜੋ ਵੀ ਜੀਵ ਉਹਨੇ ਪੈਦਾ ਕੀਤਾ, ਉਹੀ ਉਸ ਪਰਮੇਸ਼ਰ ਨੂੰ ਧਿਆਉਂਦਾ ਹੈ। ਕਹਿੰਦੇ ਜਿਸ ਭਾਵੈ ਤਿਸ ਲਏ ਮਿਲਾਏ, ਭਗਤ ਕਰੈ ਹਰ ਕੇ ਗੁਣ ਗਾਏ। ਜਿਹਦੇ ਤੇ ਕਹਿੰਦੇ ਪ੍ਰਸੰਨ ਹੁੰਦਾ, ਉਹਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਕਹਿੰਦੇ ਪਰਮੇਸ਼ਰ ਦੇ ਨਾਲ ਮਿਲ ਜਾਣ ਵਾਲੇ ਅਜਿਹੇ ਜਿਹੜੇ ਭਗਤ ਨੇ, ਉਸ ਪਰਮੇਸ਼ਰ ਦੇ ਗੁਣ ਗਾ ਗਾ ਕੇ ਉਹਦੀ ਭਗਤੀ ਕਰਦੇ ਨੇ, ਉਹੀ ਫਿਰ ਮਿਲਦੇ ਨੇ। ਮਨ ਅੰਤਰ ਵਿਸ਼ਵਾਸ ਕਰ ਮਾਨਿਆ, ਕਰਨ ਹਾਰ ਨਾਨਕ ਇਕ ਜਾਣਿਆ। ਉਹ ਕਹਿੰਦੇ ਜਿਹੜੇ ਭਗਤ ਲੋਕ ਨੇ, ਜਿਨ੍ਹਾਂ ਦੀ ਗੱਲ ਕਰਦੇ ਨੇ, ਜਿਹੜੇ ਉਹਨੂੰ ਗਾਉਂਦੇ ਨੇ, ਉਹਦੀ ਸਿਫਤ ਸਲਾਹ ਕਰਦੇ ਨੇ, ਉਹ ਆਪਣੇ ਮਨ ਅੰਦਰ ਕਹਿੰਦੇ ਦ੍ਰਿੜਤਾ ਦੇ ਨਾਲ ਉਸ ਪਰਮੇਸ਼ਰ ਦੀ ਹੋਂਦ ਨੂੰ ਮੰਨਦੇ ਨੇ ਕਿ ਉਹੀ ਸਭ ਕੁਝ ਕਰਨ ਵਾਲਾ ਹੈ। ਉਹ ਇੱਕ ਅਕਾਲ ਪੁਰਖ ਹੈ, ਉਹ ਸਭ ਕੁਝ ਕਰਨ ਵਾਲਾ ਹੈ। ਉਹਨਾਂ ਨੇ ਉਸ ਪਰਮੇਸ਼ਰ ਨੂੰ ਜਾਣ ਲਿਆ ਹੈ। ਜਾਣ ਕਿਵੇਂ ਲਿਆ? ਕਿਉਂਕਿ ਉਹਦੀ ਭਗਤੀ ਕਰਦੇ ਨੇ, ਪਰਮੇਸ਼ਰ ਪ੍ਰਸੰਨ ਹੋ ਗਏ ਉਹਨਾਂ ਤੇ। ਇਹ ਰਹਿਰਾਸ ਸਾਹਿਬ ਦੇ ਵਿੱਚ ਵੀ ਇੱਕ ਤੁਕ ਆਉਂਦੀ ਆ ਨਾ ਕਿ ਜਾਣਾਹੇ, ਜਿਹਨੂੰ ਉਹ ਆਪ ਆਪਾ ਬੁਝਾ ਦੇਵੇ, ਉਹ ਉਹਨੂੰ ਜਾਣ ਲੈਂਦੇ ਨੇ, ਉਹਨਾਂ ਨੂੰ ਤੱਤ ਗਿਆਨ ਦੀ ਸਮਝ ਆ ਜਾਂਦੀ ਆ। ਵਾਹਿਗੁਰੂ ਜੀ। ਜਨ ਲਾਗਾ ਹਰ ਏਕੈ ਨਾਏ, ਤਿਸ ਕੀ ਆਸ ਨਾ ਬਿਰਥੀ ਜਾਏ। ਪਰਮੇਸ਼ਰ ਦਾ ਦਾਸ ਜੋ ਪਰਮੇਸ਼ਰ ਦੇ ਨਾਮ ਦੇ ਨਾਲ ਜੁੜ ਗਿਆ, ਉਹਦੀ ਕੋਈ ਆਸ ਬਿਰਥੀ ਨਹੀਂ ਜਾਂਦੀ, ਸਭ ਆਸਾਂ ਪੂਰੀਆਂ ਹੋ ਜਾਂਦੀਆਂ ਨੇ। ਸਭ ਤੋਂ ਵੱਡੀ ਆਸ ਉਹਨੂੰ ਮਿਲਣ ਦੀ ਆ, ਉਹ ਮਿਲ ਗਿਆ, ਸਭ ਕੁਝ ਵਿੱਚ ਹੀ ਆ ਗਿਆ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ।
ਜਿਹੜਾ ਪਰਮੇਸ਼ਰ ਦਾ ਸੇਵਾਦਾਰ ਆ, ਉਹਨੂੰ ਉਹਦੀ ਸੇਵਾ ਕਰਨੀ ਹੀ ਸ਼ੋਭਦੀ ਆ। ਕਹਿੰਦੇ ਉਸ ਮਾਲਕ ਦੇ ਹੁਕਮ ਨੂੰ ਸਮਝ ਕੇ ਹੀ ਪਰਮ ਪਦ ਦੀ ਅਵਸਥਾ ਪਾਈ ਜਾ ਸਕਦੀ ਆ। ਇਸ ਤੇ ਊਪਰ ਨਹੀਂ ਵਿਚਾਰ, ਜਾ ਕੈ ਮਨ ਵਸਿਆ ਨਿਰੰਕਾਰ। ਕਹਿੰਦੇ ਉਹ ਪਰਮ ਪਦਵੀ ਪਾ ਲੈਣ ਵਾਲੇ ਪੁਰਖ, ਜਿਨ੍ਹਾਂ ਦੇ ਨਿਰਮਲ ਮਨ ਦੇ ਵਿੱਚ ਇੱਕ ਨਿਰੰਕਾਰ ਵਸਿਆ ਹੋਇਆ, ਉਹਨਾਂ ਦੇ ਲਈ ਕਹਿੰਦੇ ਇਸ ਤੋਂ ਉੱਪਰ ਹੋਰ ਕੋਈ ਵਿਚਾਰ ਨਹੀਂ ਹੈ। ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਵਸ ਗਿਆ, ਉਹਨਾਂ ਦੇ ਲਈ ਪਰਮੇਸ਼ਰ ਹੀ ਸਭ ਵਿਚਾਰਾਂ ਹਨ। ਵਾਹਿਗੁਰੂ ਜੀ। ਬੰਧਨ ਤੋਰ ਭਏ ਨਿਰਵੈਰ, ਅਨਦਿਨ ਪੂਜੈ ਗੁਰ ਕੇ ਪੈਰ। ਉਹ ਜੀਵ ਕਹਿੰਦੇ ਸਾਰੇ ਮਾਇਆ ਦੇ ਬੰਧਨ ਤੋੜ ਕੇ ਵੈਰ ਭਾਵਨਾ ਤੋਂ ਰਹਿਤ ਹੋ ਜਾਂਦੇ ਨੇ। ਦਿਨ ਰਾਤ ਹਰ ਸਮੇਂ ਗੁਰੂ ਦੇ ਚਰਨ ਪਰਸਦੇ ਨੇ। ਵਾਹਿਗੁਰੂ ਜੀ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਉਹ ਕਹਿੰਦੇ ਵੀ ਇਸ ਮਾਤ ਲੋਕ ਵਿੱਚ ਵੀ ਸੁਖੀ ਰਹਿੰਦੇ ਨੇ ਤੇ ਪਰਲੋਕ ਵਿੱਚ ਵੀ ਸੁਖੀ ਰਹਿੰਦੇ ਨੇ। ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਨੇ ਉਹਨਾਂ ਨੂੰ ਆਪਣੇ ਨਾਲ ਆਪ ਮਿਲਾ ਲਿਆ ਹੁੰਦਾ। ਵਾਹਿਗੁਰੂ ਜੀ। ਸਾਧ ਸੰਗ ਮਿਲ ਕਰੋ ਆਨੰਦ, ਗੁਣ ਗਾਵੋ ਪ੍ਰਭ ਪਰਮਾਨੰਦ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਸਾਧ ਸੰਗਤ ਵਿੱਚ ਮਿਲ ਕੇ ਆਨੰਦ ਮਾਣੀਏ, ਪ੍ਰਸੰਨਤਾ ਮਾਣੀਏ। ਕਿਉਂ? ਪਰਮ ਆਨੰਦ ਸਰੂਪ ਪਰਮੇਸ਼ਰ ਦੇ ਗੁਣ ਗਾਇਨ ਕਰਕੇ। ਜਿਹੜਾ ਵੀ ਗੁਣ ਗਾਉਂਦਾ, ਉਹੀ ਫਿਰ ਆਨੰਦ ਮਾਣਦਾ। RAM ਨਾਮ ਤਤ ਕਰੋ ਵਿਚਾਰ, ਦੁਰਲਭ ਦੇਹ ਕਾ ਕਰੋ ਉਧਾਰ। ਕਹਿੰਦੇ ਪਰਮੇਸ਼ਰ ਦੇ ਨਾਮ ਜੋ ਕਿ ਤਤ ਰੂਪ ਹੈ, ਇਹਦੀ ਵਿਚਾਰ ਕਰੀਏ, ਕਿਉਂਕਿ ਇਹਦੀ ਵਿਚਾਰ ਕਰਿਆਂ ਹੀ ਸਾਡੀ ਜਿਹੜੀ ਇਹ ਮਨੁੱਖਾ ਦੁਰਲੱਭ ਦੇਹ ਆ, ਇਹਨੂੰ ਮੁਕਤੀ ਮਿਲਦੀ ਆ, ਇਹਦਾ ਉਧਾਰ ਹੁੰਦਾ। ਅੰਮ੍ਰਿਤ ਬਚਨ ਹਰ ਕੇ ਗੁਣ ਗਾਓ, ਪ੍ਰਾਨ ਤਰਨ ਕਾ ਇਹ ਸੁਆਓ। ਕਹਿੰਦੇ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰੀਏ, ਉਹਦੇ ਗੁਣ ਗਾਈਏ, ਇਹੀ ਅੰਮ੍ਰਿਤ ਬਚਨ ਨੇ ਕਹਿੰਦੇ, ਇਹੀ ਆਪਣੇ ਹਿਰਦੇ ਵਿੱਚ ਵਸਾਈਏ, ਇਹੀ ਸਾਡੇ ਜਿਹੜੇ ਪ੍ਰਾਣ ਨੇ ਇਹਨਾਂ ਨੂੰ ਇਸ ਸੰਸਾਰ ਦੇ ਸਾਗਰ ਤੋਂ ਤਰਨ ਦੇ ਲਈ ਇਹੀ ਮਤਲਬ ਇਹ ਸੌਖਾ ਸਾਧਨ ਹੈ, ਉਸ ਪਰਮੇਸ਼ਰ ਦੇ ਨਾਮ ਨੂੰ ਜਪਣਾ, ਉਹਦੀ ਸਿਫਤ ਸਲਾਹ ਕਰਨੀ।
ਆਠ ਪਹਿਰ ਪ੍ਰਭ ਪੇਖੋ ਨੇਰਾ, ਮਿਟੈ ਅਗਿਆਨ ਬਿਨਸੈ ਅੰਧੇਰਾ। ਕਹਿੰਦੇ ਇਸ ਤਰ੍ਹਾਂ ਪਰਮੇਸ਼ਰ ਦੇ ਗੁਣ ਗਾਉਂਦੇ ਹੋਏ ਅੱਠੇ ਪਹਿਰ ਉਸ ਪਰਮੇਸ਼ਰ ਨੂੰ ਅੰਗ ਸੰਗ ਜਾਣੀਏ। ਇਸ ਤਰ੍ਹਾਂ ਸਾਡੇ ਮਨ ਦੇ ਵਿੱਚੋਂ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਂਦਾ ਹੈ। ਸੁਨ ਉਪਦੇਸ ਹਿਰਦੈ ਬਸਾਵੋ, ਮਨ ਇੱਛੇ ਨਾਨਕ ਫਲ ਪਾਵੋ। ਇਸ ਤਰ੍ਹਾਂ ਗੁਰੂ ਜੀ ਕਹਿੰਦੇ, ਅਕਾਲ ਪੁਰਖ ਦਾ ਉਪਦੇਸ਼ ਸੁਣ ਕੇ ਆਪਣੇ ਹਿਰਦੇ ਵਿੱਚ ਵਸਾਈਏ ਤੇ ਮਨ ਇੱਛਤ ਫਲ ਪਾ ਲਈਏ। ਵਾਹਿਗੁਰੂ ਜੀ। ਹਲਤ ਪਲਤ ਦੁਇ ਲੇਹੁ ਸਵਾਰ, RAM ਨਾਮ ਅੰਤਰ ਉਰ ਧਾਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਦੋਂ ਉਸ ਪਰਮੇਸ਼ਰ ਦਾ ਨਾਮ ਅਸੀਂ ਹਿਰਦੇ ਵਿੱਚ ਵਸਾ ਲੈਂਦੇ ਹਾਂ ਤਾਂ ਸਾਡਾ ਹਲਤ ਵੀ ਪਲਤ ਵੀ, ਲੋਕ ਵੀ ਤੇ ਪਰਲੋਕ ਵੀ ਸਾਡਾ ਸੁਖੀ ਹੋ ਜਾਂਦਾ, ਸੁਧਰ ਜਾਂਦਾ। ਪੂਰੇ ਗੁਰ ਕੀ ਪੂਰੀ ਦੀਖਿਆ, ਜਿਸ ਮਨ ਬਸੈ ਤਿਸ ਸਾਚ ਪ੍ਰੀਖਿਆ। ਕਹਿੰਦੇ ਪੂਰੇ ਗੁਰੂ ਦੀ ਮੁਕੰਮਲ ਸਿੱਖਿਆ ਹੈ, ਜੋ ਕਹਿੰਦੇ ਇਸ ਨੂੰ ਆਪਣੇ ਮਨ ਦੇ ਵਿੱਚ ਵਸਾ ਲੈਂਦਾ, ਉਸ ਨੂੰ ਸੱਚ ਰੂਪ ਪਰਮੇਸ਼ਰ ਦੀ ਪਰਖ ਪਛਾਣ ਹੋ ਜਾਂਦੀ ਆ। ਮਨ ਤਨ ਨਾਮ ਜਪੋ ਲਿਵ ਲਾਏ, ਦੂਖ ਦਰਦ ਮਨ ਤੇ ਭਉ ਜਾਏ। ਕਹਿੰਦੇ ਜੇ ਮਨ ਤਨ ਜੋੜ ਕੇ ਆਪਾਂ ਸੁਰਤ ਦੇ ਨਾਲ ਪਰਮੇਸ਼ਰ ਦਾ ਨਾਮ ਜਪੀਏ, ਇਸ ਤਰ੍ਹਾਂ ਸਾਡੇ ਸਭ ਤਰ੍ਹਾਂ ਦੇ ਦੁੱਖ ਦਰਦ ਤੇ ਮਨ ਦੇ ਉੱਪਰੋਂ ਸਭ ਡਰ ਖਤਮ ਹੋ ਜਾਂਦੇ ਨੇ। ਸੱਚ ਵਾਪਾਰ ਕਰੋ ਵਾਪਾਰੀ, ਦਰਗਹਿ ਨਿਬਹੈ ਖੇਪ ਤੁਮਾਰੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਅਸੀਂ ਉਸ ਸੱਚੇ ਦੇ ਨਾਮ ਦਾ, ਸੱਚ ਦਾ ਵਪਾਰ ਕਰੀਏ। ਇਹ ਜੋ ਸੱਚ ਦਾ ਵਪਾਰ ਆ ਉਹਦੇ ਨਾਮ ਦਾ, ਫਿਰ ਇਹ ਜਿਹੜੀ ਸਾਡੀ ਰਾਸ ਪੂੰਜੀ ਆ ਉਸ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਤੋੜ ਤੱਕ ਨਿਭ ਜਾਂਦੀ ਆ, ਅੱਪੜ ਜਾਂਦੀ ਆ। ਇਹ ਜਿਹੜੀ ਰਾਸ ਪੂੰਜੀ ਆ ਉਹਦੇ ਨਾਮ ਦੀ, ਸੱਚ ਦੇ ਵਪਾਰ ਦੀ ਇਕੱਠੀ ਕੀਤੀ ਹੋਈ ਆ। ਏਕਾ ਟੇਕ ਰੱਖੋ ਮਨ ਮਾਹੇ, ਨਾਨਕ ਬਹੁਰ ਨ ਆਵੈ ਜਾਹੇ। ਵਾਹਿਗੁਰੂ ਜੀ। ਨਾਨਕ ਜੀ ਕਹਿੰਦੇ ਨੇ ਮਨ ਵਿੱਚ ਉਸ ਇੱਕ ਪਰਮੇਸ਼ਰ ਤੇ ਟੇਕ ਰੱਖੋ। ਜਿਹੜੇ ਉਹਦੇ ਤੇ ਟੇਕ ਰੱਖਦੇ ਨੇ ਉਹ ਮੁੜ ਕੇ ਫਿਰ ਜਨਮ ਮਰਨ ਦੇ ਚੱਕਰ ਵਿੱਚ ਨਹੀਂ ਪੈਂਦੇ। ਵਾਹਿਗੁਰੂ ਜੀ।
ਤਿਸ ਤੇ ਦੂਰ ਕਹਾ ਕੋ ਜਾਏ, ਉਬਰੈ ਰਾਖਨ ਹਾਰ ਧਿਆਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉਸ ਪਰਮੇਸ਼ਰ ਤੋਂ ਪਰੇ ਕੋਈ ਵੀ ਜੀਵ ਕਿੱਥੇ ਜਾ ਸਕਦਾ? ਜੀਵ ਕਹਿੰਦੇ ਰੱਖਿਆ ਕਰਨ ਵਾਲੇ ਪਰਮੇਸ਼ਰ ਨੂੰ ਸਿਮਰ ਕੇ ਹੀ ਬਚ ਸਕਦਾ। ਵਾਹਿਗੁਰੂ ਜੀ। ਉਬਰੈ ਰਾਖਨ ਹਾਰ ਧਿਆਏ। ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਉਹ ਪਰਮੇਸ਼ਰ ਜੋ ਨਿਰਭਉ ਹੈ, ਜਿਹਨੂੰ ਕਿਸੇ ਦਾ ਡਰ ਨਹੀਂ, ਉਹਨੂੰ ਜਪਿਆਂ ਸਾਡੇ ਸਾਰੇ ਡਰ ਖਤਮ ਹੋ ਜਾਂਦੇ ਨੇ। ਇਸ ਤਰ੍ਹਾਂ ਕਹਿੰਦੇ ਉਸ ਪਰਮੇਸ਼ਰ ਦੀ ਕਿਰਪਾ ਸਦਕਾ ਜੀਵ ਦਾ ਛੁਟਕਾਰਾ ਹੁੰਦਾ ਹੈ। ਵਾਹਿਗੁਰੂ ਜੀ। ਛੁਟਕਾਰਾ ਕਿਸ ਤਰ੍ਹਾਂ? ਮਾਇਆ ਤੋਂ, ਪਾਪਾਂ ਤੋਂ, ਵਿਕਾਰਾਂ ਤੋਂ, ਸੰਸਾਰ ਦੇ ਜੰਜਾਲਾਂ ਤੋਂ। ਵਾਹਿਗੁਰੂ ਜੀ। ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ, ਨਾਮ ਜਪਤ ਮਨ ਹੋਵਤ ਸੂਖ। ਜਿਸ ਦੀ ਕਹਿੰਦੇ ਪਰਮੇਸ਼ਰ ਆਪ ਰੱਖਿਆ ਕਰਦਾ, ਉਸ ਨੂੰ ਕੋਈ ਦੁੱਖ ਨਹੀਂ ਪੋ ਸਕਦਾ। ਨਾਮ ਜਪਿਆਂ ਜੀਵ ਨੂੰ ਸਦੀਵੀਂ ਸੁੱਖ ਮਿਲਦਾ ਹੈ। ਚਿੰਤਾ ਜਾਏ ਮਿਟੈ ਅਹੰਕਾਰ, ਤਿਸ ਜਨ ਕੋ ਕੋਇ ਨ ਪਹੁੰਚਨ ਹਾਰ। ਫਿਰ ਕਹਿੰਦੇ ਜਿਹੜੇ ਨਾਮ ਜਪਦੇ ਨੇ ਉਹਨਾਂ ਦੀ ਚਿੰਤਾ ਖਤਮ ਹੁੰਦੀ ਆ, ਹੰਕਾਰ ਖਤਮ ਹੋ ਜਾਂਦਾ। ਉਹਦੀ ਬਰਾਬਰੀ ਫਿਰ ਕਹਿੰਦੇ ਕੌਣ ਕਰ ਸਕਦਾ, ਜਿਹਨੇ ਨਾਮ ਜਪਿਆ ਤੇ ਸਾਰੇ ਇਹ ਗੁਣ ਪ੍ਰਾਪਤ ਕਰ ਲਏ, ਉਹਦੀ ਕੋਈ ਬਰਾਬਰੀ ਨਹੀਂ ਕਰ ਸਕਦਾ। ਸਿਰ ਊਪਰ ਠਾਢਾ ਗੁਰ ਸੂਰਾ, ਨਾਨਕ ਤਾਕੇ ਕਾਰਜ ਪੂਰਾ। ਫਿਰ ਨਾਨਕ ਜੀ ਕਹਿੰਦੇ ਨੇ ਜਿਹਦੇ ਸਿਰ ਦੇ ਉੱਤੇ ਇਹ ਮਹਾਂਬਲੀ ਗੁਰੂ ਰਾਖਾ ਬਣ ਜਾਂਦਾ, ਉਹਦੇ ਸਾਰੇ ਕੰਮ ਪੂਰੇ ਹੋ ਜਾਂਦੇ ਨੇ। ਵਾਹਿਗੁਰੂ ਜੀ। ਮਤ ਪੂਰੀ ਅੰਮ੍ਰਿਤ ਜਾ ਕੀ ਦ੍ਰਿਸ਼ਟ, ਦਰਸ਼ਨ ਪੇਖਤ ਉਧਰਤ ਸ੍ਰਿਸ਼ਟ। ਜਿਸ ਗੁਰੂ ਦੀ ਗੱਲ ਕਰਦੇ ਨੇ, ਜਿਹੜਾ ਵੀ ਗੁਰੂ ਮਹਾਂਬਲੀ ਆ, ਰਾਖਾ ਬਣ ਜਾਂਦਾ, ਉਹ ਗੁਰੂ ਕਹਿੰਦੇ ਪੂਰੀ ਮੱਤ ਵਾਲਾ। ਉਸ ਗੁਰੂ ਦੀ ਦ੍ਰਿਸ਼ਟੀ ਵਿੱਚੋਂ ਅੰਮ੍ਰਿਤ ਵਰਸਦਾ। ਉਸ ਗੁਰੂ ਦਾ ਦਰਸ਼ਨ ਦੇਖਿਆ ਸਾਰਾ ਸੰਸਾਰ ਹੀ ਤਰ ਜਾਂਦਾ ਹੈ। ਵਾਹਿਗੁਰੂ ਜੀ। ਚਰਨ ਕਮਲ ਜਾ ਕੇ ਅਨੂਪ, ਸਫਲ ਦਰਸ਼ਨ ਸੁੰਦਰ ਹਰ ਰੂਪ।
ਉਹ ਪਰਮੇਸ਼ਰ ਕਹਿੰਦੇ ਚਰਨ ਕਮਲ, ਉਹਦੇ ਜਿਹੜੇ ਕਮਲਾਂ ਵਰਗੇ ਚਰਨ ਨੇ ਉਹਦੇ, ਕਹਿੰਦੇ ਬੜਾ ਸੁੰਦਰ ਹੈ। ਉਹਦਾ ਦਰਸ਼ਨ ਬੜਾ ਸਾਡੇ ਜੀਵਨ ਨੂੰ ਸਫਲ ਕਰਨ ਵਾਲਾ ਹੈ। ਸੁੰਦਰ ਹਰ ਰੂਪ, ਪਰਮੇਸ਼ਰ ਬੜੇ ਸੁੰਦਰ ਰੂਪ ਵਾਲਾ ਹੈ। ਧੰਨ ਸੇਵਾ ਸੇਵਕ ਪਰਵਾਨ, ਅੰਤਰਜਾਮੀ ਪੁਰਖ ਪ੍ਰਧਾਨ। ਉਸ ਗੁਰੂ ਦੀ ਸੇਵਾ ਕਹਿੰਦੇ ਧੰਨ ਹੈ। ਸੇਵਾ ਕਰਨ ਵਾਲਾ ਦਰਗਾਹ ਦੇ ਵਿੱਚ ਕਬੂਲ ਹੋ ਜਾਂਦਾ ਹੈ। ਪਰਮੇਸ਼ਰ ਸਭ ਦੇ ਅੰਦਰ ਦੀ ਜਾਣਨ ਵਾਲਾ ਹੈ, ਸਤਪੁਰਖ ਹੈ ਅਤੇ ਸ਼੍ਰੋਮਣੀ ਹੈ। ਜਿਸ ਮਨ ਬਸੈ ਸੋ ਹੋਤ ਨਿਹਾਲ, ਤਾ ਕੈ ਨਿਕਟ ਨ ਆਵਤ ਕਾਲ। ਜਿਸ ਜੀਵ ਦੇ ਹਿਰਦੇ ਵਿੱਚ ਗੁਰ ਪਰਮੇਸ਼ਰ ਵਸ ਜਾਂਦਾ, ਉਹ ਨਿਹਾਲ ਹੋ ਜਾਂਦਾ, ਉਹਦੇ ਨੇੜੇ ਮੌਤ ਨਹੀਂ ਢੁੱਕ ਸਕਦੀ। ਅਮਰ ਭਏ ਅਮਰਾ ਪਦ ਪਾਇਆ, ਸਾਧ ਸੰਗ ਨਾਨਕ ਹਰ ਧਿਆਇਆ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਗੁਰੂ ਨਾਨਕ ਜੀ ਕਹਿੰਦੇ ਜਿਨ੍ਹਾਂ ਨੇ ਵੀ ਸਾਧ ਸੰਗਤ ਦੁਆਰਾ ਪਰਮੇਸ਼ਰ ਦਾ ਸਿਮਰਨ ਕੀਤਾ ਹੈ, ਉਹ ਜਨਮ ਮਰਨ ਤੋਂ ਰਹਿਤ ਹੋ ਗਏ ਨੇ। ਉਹਨਾਂ ਨੇ ਸਦਾ ਕਾਇਮ ਰਹਿਣ ਵਾਲਾ ਅਮਰਾ ਪਦ, ਪਰਮ ਪਦ ਦੀ ਪ੍ਰਾਪਤੀ ਕਰ ਲਈ ਹੈ। ਅਮਰ ਭਏ ਅਮਰਾ ਪਦ ਪਾਇਆ, ਸਾਧ ਸੰਗ ਨਾਨਕ ਹਰ ਧਿਆਇਆ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।